ਧੰਨ ਗੁਰੂ ਨਾਨਕ ਸਾਹਿਬ ਚੱਲ ਪਏ। ਪੁੱਛਿਆ ਜੀ ਕਿੱਥੇ ਚੱਲੇ ਹੋ? ਹਜ਼ੂਰ ਕਹਿੰਦੇ ਚੜ੍ਹਿਆ ਸੋਧਣ ਧਰਤ ਲੁਕਾਈ। ਇਸੇ ਦੁਨੀਆ 'ਚ ਹੀ ਲੋਕ ਰਹਿ ਰਹੇ ਸਨ। ਸੁਲਤਾਨਪੁਰ ਇਸੇ ਧਰਤੀ ਤੇ ਹੈ, ਨਨਕਾਣਾ ਸਾਹਿਬ ਇਸੇ ਧਰਤੀ ਤੇ ਹੈ। ਜਿੱਥੇ ਜਿੱਥੇ ਵੀ ਹਜ਼ੂਰ ਗਏ ਇਸੇ ਧਰਤੀ ਤੇ ਗਏ। ਤੇ ਇਸੇ ਧਰਤੀ ਤੇ ਬੰਦਾ ਪੁੱਛੇ ਵੀ ਸਤਿਗੁਰੂ ਜਿਨ੍ਹਾਂ ਦੇ ਘਰ ਚੱਲੇ ਹੋ ਉਹਨਾਂ ਦੇ ਘਰੇ ਆਟਾ ਤੇ ਹੈ, ਉਹਨਾਂ ਦੇ ਘਰੇ ਸਿਰ ਦੀ ਛੱਤ ਵੀ ਹੈ, ਜਿਨ੍ਹਾਂ ਕੋਲ ਤੁਸੀਂ ਚੱਲੇ ਹੋ ਉਹਨਾਂ ਘਰੇ ਦੋ ਦੋ ਸਿਆੜ ਜ਼ਮੀਨਾਂ ਵੀ ਨੇ, ਉਹ ਰੋਟੀ ਪਾਣੀ ਵੀ ਖਾਂਦੇ ਨੇ, ਕੱਪੜਾ ਵੀ ਤਨ ਤੇ ਪਹਿਨਦੇ ਨੇ, ਕਿਵੇਂ ਸੁਧਾਈ ਕਰੋਗੇ? ਚੜ੍ਹਿਆ ਸੋਧਣ ਧਰਤ ਲੁਕਾਈ। ਤੇ ਹਜ਼ੂਰ ਕਹਿੰਦੇ ਇਹਨਾਂ ਦੇ ਅੰਦਰ ਗਿਆਨ ਭਰ ਕੇ, ਇਹਨਾਂ ਦੀ ਦੁਨੀਆ ਸਵਾਰ ਕੇ, ਇਹਨਾਂ ਨੂੰ ਪਰਿਵਾਰ ਨਾਲ ਬੋਲਣਾ ਆ ਜੇ, ਇਹਨਾਂ ਨੂੰ ਸੰਸਾਰ 'ਚ ਰਹਿਣਾ ਆ ਜੇ, ਗੱਲਬਾਤ ਕਰਨੀ ਆ ਜਾਏ। ਮਹਿਲ ਭਾਵੇਂ ਸੱਤ ਮੰਜ਼ਲੀ ਹੋਏ ਜੀ, ਜੇ ਰਹਿਣਾ ਨਹੀਂ ਨਾ ਆਉਂਦਾ, ਜੇ ਬੰਦੇ ਨੂੰ ਬੋਲਣਾ ਨਹੀਂ ਆਉਂਦਾ, ਰਹਿਣਾ ਨਹੀਂ ਆਉਂਦਾ, ਤੇ ਸੱਤ ਮੰਜ਼ਲੀ ਮਹਿਲ ਵੀ ਨਰਕ ਦੇ ਦੁਆਰ ਨੇ। ਤੇ ਕੱਚੀ ਝੌਂਪੜੀ 'ਚ ਬੈਠਾ ਹੋਇਆ ਉੱਥੇ ਵੀ ਆਨੰਦਿਤ ਹੈ, ਉੱਥੇ ਵੀ ਬੜੀ ਕਿਰਪਾ ਦਾ ਪਾਤਰ ਹੈ। ਆ ਜਿਹੜਾ ਧਨ ਜਿਨ੍ਹਾਂ ਕੋਲ ਆ ਗਿਆ, ਆਖਿਆ ਜੀ ਇਹ ਰਹਿੰਦੇ ਕਿੱਥੇ ਨੇ? ਭਗਤ ਰਵਿਦਾਸ ਜੀ ਨੇ ਨਾ ਦੋ ਸ਼ਬਦ ਕਹੇ, ਮੈਂ ਦੋਵੇਂ ਤੁਹਾਡੇ ਸਨਮੁਖ ਰੱਖਣਾ। ਪਹਿਲੇ ਵਿੱਚ ਕਿਹਾ, ਕਹਿੰਦੇ ਜੀ ਮੇਰੇ ਤੇ ਗਰੀਬੀ ਦਾਰਦ ਦੇਖ ਸਭ ਕੋ ਹੱਸੈ। ਲੋਕੀ ਹੱਸਦੇ ਨੇ ਵੀ ਭਗਤ ਰਵਿਦਾਸ ਰੱਬ ਨਾਲ ਜੁੜਿਆ ਬੰਦਾ, ਅੱਤ ਦੀ ਗਰੀਬੀ। ਤੇ ਅੱਜ ਭਗਤ ਜੀ ਨੇ ਫਿਰ ਇੱਕ ਸੁਨੇਹਾ ਲਾਇਆ ਲੋਕਾਂ ਨੂੰ, ਕਹਿੰਦੇ ਵੀ ਮੈਂ ਇੱਕ ਨਾ ਕਲੋਨੀ ਕੱਟਣ ਲੱਗਾ, ਮੈਂ ਇੱਕ ਕਲੋਨੀ ਕੱਟਣ ਲੱਗਾ ਜੀ। ਕਿਵੇਂ ਦੀ? ਕਹਿੰਦੇ ਬੜੀ ਸੋਹਣੀ ਹੋਏਗੀ। ਕੌਣ ਰਹੇਗਾ ਉਸ ਕਲੋਨੀ 'ਚ? ਜਿਹਦੇ ਕੋਲ ਪੈਸਾ ਹੋਏਗਾ, ਧਨ ਹੋਏਗਾ। ਕਹਿੰਦੇ ਨਹੀਂ, ਆਪ ਜੀ ਨੂੰ ਸ਼ਬਦ ਕੰਠ ਹੈ, ਬੇਗਮਪੁਰਾ, ਜਿੱਥੇ ਕੋਈ ਗਮ ਨਹੀਂ, ਕੋਈ ਝੋਰਾ ਨਹੀਂ। ਅਸੀਂ ਤਾਂ ਬਾਹਰ ਜੋੜੇ ਘਰ ਤੱਕ ਜਾਂਦੇ ਹਾਂ, ਐਡੀ ਸਿਰ ਤੇ ਪੰਡ ਬੰਨ੍ਹ ਲਈਦੀ ਹੈ, ਆ ਵੀ ਗਮ, ਆ ਵੀ ਗਮ, ਉਹ ਵੀ ਪ੍ਰੋਬਲਮ ਆ। ਹਜ਼ੂਰ ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾਉ। ਕਿਵੇਂ ਦਾ ਜੀ ਉਹ ਸ਼ਹਿਰ ਦੇ ਵਿੱਚ ਕੀ ਕੁਛ ਹੈ? ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ, ਅਬ ਮੋਏ ਖੂਬ ਵਤਨ ਗੈ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਤੇ ਆਖਿਆ ਜੀ ਉੱਥੇ ਵਸੇਬਾ ਕਿਹਨਾਂ ਦਾ ਹੋਏਗਾ? ਕਹਿਣ ਲੱਗੇ ਊਹਾਂ ਗਨੀ ਬਸੈ ਮਾਮੂਰ, ਉੱਥੇ ਬੜੇ ਬੜੇ ਧਨਵਾਨ ਵਸਣਗੇ। ਉਹ ਧਨਵਾਨ ਨਹੀਂ ਜਿਨ੍ਹਾਂ ਕੋਲ ਪੈਸਾ ਟਕਾ ਹੈ, ਉਹ ਜਿਨ੍ਹਾਂ ਕੋਲ ਰੱਬ ਦੀ ਬੰਦਗੀ ਹੈ, ਜਿਨ੍ਹਾਂ ਕੋਲ ਉਹਦੀ ਭਗਤੀ ਹੈ, ਉਹਦਾ ਸਿਮਰਨ ਹੈ, ਉਹ ਲੋਕ ਉੱਥੇ ਵਸਣਗੇ। ਕਹਿੰਦੇ ਆਓ ਮੈਂ ਤੁਹਾਨੂੰ ਉਸ ਧਰਤੀ ਤੇ ਲੈ ਜਾਵਾਂ, ਆ ਲੋਕ ਸਵਾਰ ਲਈਏ। ਸਤਿਗੁਰੂ ਨੇ ਇੱਕ ਸ਼ਬਦ ਕਿਹਾ ਵੀ ਹੈ, ਤੁਹਾਨੂੰ ਹਰ ਰੋਜ਼ ਕਥਾ 'ਚ ਸੁਣਦੇ ਹੋ, ਲੋਕ ਸੁਖੀਏ। ਪਰ ਲੋਕ ਸੁਹੇਲਾ ਤਾਂ ਹੋਣਾ ਜੇ ਲੋਕ ਸੁਖੀ, ਲੋਕ ਤਾਂ ਦੁਖੀ ਹੋਇਆ ਪਿਆ।
ਸਤਿਗੁਰੂ, ਜਦੋਂ ਮੈਂ ਰਾਤ ਨੂੰ ਸੌਣਾ ਨਾ ਬੈੱਡ ਤੇ, ਬਹੁਤ ਮਹਿੰਗਾ ਜੇ ਬੈੱਡ ਮੇਰਾ, ਬਹੁਤ ਮਹਿੰਗਾ ਹੈ, ਪਰ ਅਸਲ ਵਿੱਚ ਮੈਂ ਹਕੀਕਤ ਤੁਹਾਡੇ ਕੋਲ ਦੱਸਣ ਲੱਗਾ। ਰਾਤ ਨੂੰ ਸੌਣਾ, ਵੇਖਣ ਵਾਲਿਆਂ ਦੀਆਂ ਨਜ਼ਰਾਂ 'ਚ ਵੀ ਬੰਦੇ ਦੇ ਕੈਮਰੇ ਘਰ ਦੇ ਆਲੇ ਦੁਆਲੇ ਲੱਗੇ ਨੇ, ਏਸੀਆਂ ਦਾ ਪੂਰਾ ਭੰਡਾਰ ਭਰੇ ਪਏ ਨੇ, ਵਧੀਆ ਮਖਮਲੀ ਬੈੱਡਾਂ ਤੇ ਸੌਂਦਾ ਹੋਣਾ, ਬੜੀ ਗੂੜ੍ਹੀ ਨੀਂਦਰ ਆਉਂਦੀ ਹੋਣੀ। ਪਰ ਸਤਿਗੁਰੂ ਮੈਂ ਦੱਸਾਂ, ਫਰੀਦਾ ਚਿੰਤ ਖਟੋਲਾ ਵਾਹਣ ਦੁੱਖ, ਚਿੰਤਾ ਦੀ ਖਾਟ, ਖਟੋਲਾ ਖਾਟ, ਖਾਟ ਸ਼ਬਦ ਹੈ, ਹਰਿਆਣਵੀ ਵੀ ਮੰਜੇ ਨੂੰ ਕਿਹਾ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕਿਹਾ, ਚਿੰਤ ਖਟੋਲਾ ਮੇਰਾ ਚਿੰਤਾ ਦਾ ਮੰਜਾ ਹੈ, ਇਹ ਲੋਕ ਸੁਖੀਏ ਨਹੀਂ ਹੈ ਮੇਰੇ, ਮੈਂ ਚਿੰਤਾਵਾਂ ਵਿੱਚ ਸਾਰੀ ਰਾਤ ਤੜਫਣਾ, ਤਾਂ ਹੀ ਤਾਂ ਮੇਰੇ ਤੋਂ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ। ਫਰੀਦਾ ਚਿੰਤ ਖਟੋਲਾ ਵਾਹਣ ਦੁੱਖ, ਤੇ ਜਿਹਦੇ ਨਾਲ ਇਹ ਮੰਜਾ ਉਣਿਆ ਨਾ, ਦੁੱਖਾਂ ਦਾ ਵਾਣ ਹੈ, ਇਹ ਬਿਪਤਾ ਦਾ, ਪੀੜਾ ਦਾ ਵਾਣ ਹੈ। ਚਿੰਤ ਖਟੋਲਾ ਵਾਣ ਦੁੱਖ ਬਿਰਹਿ ਵਿਛਾਵਣ ਲੇਫ, ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਆ ਤੇ ਮੇਰਾ ਜੀਵਨ ਬਣਿਆ, ਲੋਕ ਐਡਾ ਭੈੜਾ ਬਣਾ ਬੈਠਾ, ਪਰਲੋਕ ਦੀਆਂ ਗੱਲਾਂ ਕਰੀ ਜਾਣਾ। ਪਰਲੋਕ ਚਾਹ ਚਾਹੀਦਾ, ਉਹ ਚਾਹੀਦਾ, ਸਵਰਗ ਦੁਆਰਾ ਮਿਲ ਜੇ, ਉੱਥੇ ਬੰਦਗੀ ਮਿਲ ਜੇ, ਭਗਤੀ। ਸਾਹਿਬ ਕਹਿੰਦੇ ਪਹਿਲਾਂ ਲੋਕ ਸਵਾਰ, ਪਰਿਵਾਰ ਵਿੱਚ ਰਹਿਣਾ ਸਿੱਖ, ਸੰਸਾਰ ਵਿੱਚ ਰਹਿਣਾ ਸਿੱਖ, ਮਰਿਆਦਾ ਅਪਣਾਈਏ। ਹਰੇਕ ਬੰਦਾ ਜੇ ਮਰਿਆਦਾ ਵਿੱਚ ਆ ਜੇ, ਮੇਰਾ ਘਰ ਹੈ, ਮੇਰਾ ਘਰ ਹੈ, ਉਸ ਗਲੀ ਦੇ ਵਿੱਚ ਜੇ ਮੈਂ ਆਪ ਹੀ ਇਹ ਸੋਚਾਂ ਵੀ ਨਹੀਂ ਮੇਰੇ ਆ ਫਰਜ਼ ਨੇ, ਮੈਂ ਆ ਨਿਭਾਉਣੇ ਨੇ, ਸੁਭਾਵਿਕ ਹੈ ਵੇਖ ਕੇ ਦੂਜਾ ਵੀ ਨਿਭਾਏਗਾ। ਅਸੀਂ ਇੱਕ ਦੂਜੇ ਦੇ ਪ੍ਰਤੀ ਈਰਖਾ ਜੇ ਦਵੈਖ ਨਾਲ ਇੰਨੇ ਭਰੇ ਪਏ ਆ, ਆਪਦਾ ਆਲਾ ਦੁਆਲਾ ਹੀ ਗੰਧਲਾ ਕਰੀ ਜਾਂਦੇ ਆ। ਸਤਿਗੁਰੂ ਬਚਨ ਕਰਦੇ ਨੇ, ਕਹਿਣ ਲੱਗੇ ਹੇ ਭਾਈ ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸੁਖਾਈ। ਇਸ ਕਰਕੇ ਆ ਇਹ ਹਰੀ ਧਨ ਇਕੱਠਾ ਕਰ, ਤੇਰਾ ਲੋਕ ਪਰਲੋਕ ਸੁਹੇਲਾ ਹੋਵੇਗਾ।